ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਅਸੀਂ ਮੜ੍ਹੀ ਦਾ ਦੀਵਾ ਨਾਵਲ, ਜਿਹੜਾ ਕਿ ਗੁਰਦਿਆਲ ਸਿੰਘ ਜੀ ਦੁਆਰਾ ਲਿਖਿਆ ਗਿਆ ਤੇ ਬਹੁਤ ਹੀ ਚਰਚਿਤ ਨਾਵਲ ਰਿਹਾ ਤੇ ਨਾਵਲ ਬਹੁਤ ਵਧੀਆ ਏ, ਇਹਦਾ 10ਵਾਂ ਭਾਗ ਦੀ ਜਿਹੜੀ ਆਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਕੜੀ ਜੋੜਨ ਦੇ ਲਈ ਤੁਸੀਂ ਜਿਹੜੀਆਂ ਪਿਛਲੀਆਂ ਵੀਡੀਓਜ਼ ਨੇ ਉਹ ਜ਼ਰੂਰ ਦੇਖ ਲੈਣਾ। ਅੱਜ ਅਸੀਂ ਭਾਗ ਜਿਹੜਾ 10ਵਾਂ, ਉਹਦੀ ਆਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸਵੇਰ ਸਾਰ ਸੂਟੀ ਨੰਦੀ ਤੋਂ ਸੱਬਲ ਮੰਗਣ ਆਈ ਤੇ ਵਿਹੜੇ ਵਿੱਚ ਇੱਧਰ-ਉੱਧਰ ਝਾਕਦਿਆਂ ਉਹਦੀ ਨਿਗਾਹ ਜਗਸੀਰ ਦੀ ਰਾਤ ਬਣਾਈ ਮੜ੍ਹੀ ਉੱਤੇ ਜਾ ਪਈ। ਇੱਕ ਵਾਰੀ ਤਾਂ ਉਹ ਹੈਰਾਨੀ ਨਾਲ ਠਠੰਬਰ ਗਈ, ਪਰ ਫਿਰ ਗੱਲ ਸਮਝਣ ਦਾ ਯਤਨ ਕਰਦੀ ਮੁਸਕਰਾਉਣ ਲੱਗ ਪਈ। "ਕੁੜੇ ਅੰਬੋ," ਉਹਨੇ ਕੁਝ ਹੈਰਾਨੀ ਤੇ ਕੁਝ ਵਿਅੰਗ ਨਾਲ ਉੱਚੀ ਬੋਲ ਕੇ ਪੁੱਛਿਆ, "ਆਹ ਕੀ ਘਰੂੰਡੀ ਜਿਹੀ ਬਣਾਈ ਐ?" "ਕਿਹੜੀ ਘਰੂੰਡੀ ਜਿਹੀ?" ਨੰਦੀ ਨੇ ਵੀ ਅੱਖਾਂ ਉੱਤੇ ਹੱਥ ਦੀ ਛਾਂ ਕਰਕੇ ਸਾਰੇ ਵਿਹੜੇ ਵਿੱਚ ਨਿਗਾਹ ਮਾਰਦਿਆਂ ਉਵੇਂ ਹੈਰਾਨੀ ਨਾਲ ਪੁੱਛਿਆ। "ਪੈਰੀਂ ਪੈਂਨੀ ਆਂ ਅੰਬੋ।" ਨੰਦੀ ਦੀ ਮੰਜੀ ਦੇ ਨੇੜੇ ਆ ਕੇ ਸੂਟੀ ਬੋਲੀ। "ਆਹ ਜਿਹੜੀ ਓਧਰ ਵਿਹੜੇ 'ਚ ਖੂੰਜੇ ਬਣਾਈ ਐ।" "ਜਿਉਂਦੀ ਰਹਿ, ਤੇਰੇ ਵੀਰ ਭਾਈ ਜਿਉਣ, ਬੁੱਢ ਸੁਹਾਗਣ।" ਨੰਦੀ ਨੇ ਉਹਦੀ ਪੈਰੀਂ ਪੈਣੇ ਦਾ ਜਵਾਬ ਦੇ ਕੇ ਨਾਲ ਦੀ ਨਾਲ ਫਿਰ ਹੈਰਾਨੀ ਨਾਲ ਪੁੱਛਿਆ, "ਕਿਹੜੇ ਖੂੰਜੇ ਬਹੂ ਰਾਣੀਏ? ਮੈਨੂੰ ਤਾਂ ਸਹੁੰ ਭਾਈ ਦੀ ਊਈਂ ਨਹੀਂ ਪਤਾ, ਨੀ ਤੂੰ ਕੀ ਗੱਲ ਕਰਦੀ ਐਂ?" "ਆ ਉੱਠ, ਤੈਨੂੰ ਵਿਖਾਵਾਂ।" ਸੂਟੀ ਨੇ ਉਹਨੂੰ ਬਾਹੋਂ ਫੜ ਕੇ ਖੜ੍ਹੀ ਕਰ ਲਿਆ ਤੇ ਖੂੰਜੇ ਕੋਲ ਲਿਜਾ ਕੇ ਮੜ੍ਹੀ ਕੋਲ ਖੜ੍ਹਾ ਦਿੱਤਾ। "ਆਹ ਵੇਖ।" ਨੰਦੀ ਨੂੰ ਕਲੀ ਕੀਤੀਆਂ ਇੱਟਾਂ ਦਾ ਮਾੜਾ-ਮਾੜਾ ਝੌਲਾ ਪਿਆ ਤੇ ਉਹ ਥਾਂਏਂ ਇੰਜ ਬਹਿ ਗਈ ਜਿਵੇਂ ਚਾਣਚੱਕ ਉਹਦੀਆਂ ਲੱਤਾਂ ਝੂਠੀਆਂ ਪੈ ਗਈਆਂ ਹੋਣ। ਫਿਰ ਖਾਸਾ ਚਿਰ ਉਹ ਮੜ੍ਹੀ ਨੂੰ ਹੇਠ ਤੋਂ ਉੱਤੋਂ ਤਾਈਂ ਟੋਹੰਦੀ ਰਹੀ। ਉਹਦੇ ਝੁਰੜੀਆਂ ਬੁਣੇ ਚਿਹਰੇ ਉੱਤੇ ਕਈ ਰੰਗ ਆਏ, ਕਈ ਗਏ। ਸੂਟੀ ਇਹਨਾਂ ਦਾ ਭਾਵ ਸਮਝੇ ਬਿਨਾਂ ਵਿਅੰਗ ਨਾਲ ਮੁਸਕਰਾਉਂਦੀ ਰਹੀ। ਪਰ ਜਦੋਂ ਇੱਕੋ ਵਾਰ ਨੰਦੀ ਦੀਆਂ ਅੱਖਾਂ ਵਿੱਚੋਂ ਤ੍ਰਿਪ-ਤ੍ਰਿਪ ਹੰਝੂ ਵਹਿੰਦੇ ਉਹਦੀ ਨਿਗਾਹ ਪਏ ਤਾਂ ਉਹ ਗੰਭੀਰ ਹੋ ਗਈ। "ਕੋਈ ਗੱਲ ਤਾਂ ਦੱਸ ਅੰਬੋ।" ਨੰਦੀ ਦੇ ਕੋਲ ਬਹਿ ਕੇ ਉਹਦਾ ਮੋਢਾ ਹਿਲਾਉਂਦਿਆਂ ਸੂਟੀ ਨੇ ਕੁਝ ਹਮਦਰਦੀ ਨਾਲ ਪੁੱਛਿਆ, "ਕਿਤੇ ਬਾਬੇ ਠੋਲੇ ਦੀ ਸਮਾਧ ਤਾਂ ਨਹੀਂ ਬਣਾਈ?" "ਤੇਰਾ ਕਿੱਥੇ ਭਲਾ ਹੋਊ ਵੇ ਧਰਮਿਆ ਬੰਦਿਆ।" ਨੰਦੀ ਨੇ ਕੰਬਦੀ ਆਵਾਜ਼ ਵਿੱਚ ਅੱਖਾਂ ਪੂੰਝਦਿਆਂ ਇੰਜ ਆਖਿਆ ਜਿਵੇਂ ਸੂਟੀ ਨਾਲ ਨਹੀਂ, ਧਰਮ ਸਿੰਘ ਨਾਲ ਗੱਲਾਂ ਕਰਦੀ ਹੋਵੇ। "ਕੱਲ੍ਹ ਮੈਂ ਤੈਨੂੰ ਪੁੱਛਿਆ, ਤੂੰ ਝੂਠ ਤੂਫ਼ਾਨ ਬੋਲ ਕੇ ਮੈਨੂੰ ਠੰਡੀ ਕਰਕੇ ਘਰ ਨੂੰ ਮੋੜ ਤਾ ਤੇ ਮੇਰੇ ਪੁੱਤ ਤੋਂ ਵੀ ਤੈਂ ਝੂਠ ਬੁਲਾ ਤਾ। ਜਾ ਦੋਹਾਂ ਜਹਾਨਾਂ ਦਿਆ ਮਾਰਿਆ, ਤੇਰਾ ਕੱਖ ਨਾ ਰਹੇ। ਤੂੰ ਸਾਡੀ ਸਾਰੀ ਉਮਰ ਦੀ ਕਮਾਈ ਦਾ ਆਹ ਬਦਲਾ ਦਿੱਤਾ? ਵੇ ਧਰਮਿਆ, ਤੇਰਾ ਕਿੱਥੇ ਭਲਾ ਹੋਜੂ।"
ਤੇ ਇੰਜ ਆਪ ਮੁਹਾਰੀ ਬੋਲਦੀ ਨੰਦੀ ਹੌਲੀ-ਹੌਲੀ ਹਟਕੋਰੇ ਲੈਂਦੀ ਵੈਣ ਪਾਉਣ ਲੱਗ ਪਈ। ਤੂੰ ਸਾਰੀ ਉਮਰ ਇਹਨਾਂ ਰਾਖਸ਼ਾਂ ਦੀ ਖਾਤਰ ਕਮਾਉਂਦਾ ਮਰਿਆ ਵੇ ਵਿਚਾਲੇ ਡੋਬਾ ਦੇਣ ਵਾਲਿਆ। ਇਹ ਤਾਂ ਤੇਰੀ ਸੁਆਹ ਵੀ ਉਡਾਉਣੋਂ ਨਾ ਹਟੇ ਵੇ ਵੱਡੀਆਂ ਮੇਰਾਂ ਵਾਲਿਆ। ਜੇ ਸਿਆਣਾ ਹੁੰਦਾ ਤਾਂ ਸਾਨੂੰ ਕਿਤੇ ਤਣ ਪੱਤਣ ਲਾ ਕੇ ਜਾਂਦਾ ਵੇ ਵੱਡੀਆਂ ਅਕਲਾਂ ਵਾਲਿਆ। ਸੂਟੀ ਆਈ ਸੀ ਸੱਬਲ ਲੈਣ, ਪਰ ਇਹ ਵਿਆਹ 'ਚ ਬੀ ਦਾ ਲੇਖਾ ਵੇਖ ਕੇ ਉਹ ਭੰਬੱਤਰ ਗਈ। ਨੰਦੀ ਦੇ ਵੈਣਾਂ ਨੇ ਉਹਦਾ ਚਿੱਤ ਵੀ ਉਛਾਲ ਦਿੱਤਾ ਤੇ ਉਸ ਭਰੇ ਗਲ ਨਾਲ ਨੰਦੀ ਨੂੰ ਚੁੱਪ ਕਰਾਉਂਦਿਆਂ ਆਖਿਆ, "ਨਾ ਅੰਬੋ, ਹੁਣ ਕੀ ਬਣਦਾ ਭਲਾ? ਕਿਉਂ ਵਿਚਾਰੇ ਦੀ ਆਤਮਾ ਦੁਖੀ ਕਰਦੀ ਐਂ? ਉਹਦਾ ਕੀ ਦੋਸ ਐ? ਉਹ ਤਾਂ ਦਿਉਤਾ ਆਦਮੀ ਸੀ। ਉਹਨੂੰ ਕੋਈ ਪਤਾ ਸੀ ਬਈ ਦੁਨੀਆਂ ਦੇ ਦਿਲ ਐਡੇ ਕਾਲੇ ਐ? ਕੋਈ ਨਹੀਂ, ਇਹੋ ਜਿਹੇ ਚੰਦਰੇ ਆਪੇ ਆਪਦਾ ਕੀਤਾ ਪਾਉਣਗੇ। ਚੁੱਪ ਕਰ ਬੱਸ।" ਪਰ ਨੰਦੀ ਕਿੰਨਾ ਚਿਰ ਚੁੱਪ ਨਾ ਕੀਤੀ। ਅਖੀਰ ਜਦੋਂ ਉਹਦਾ ਅੰਦਰ ਹੌਲਾ ਪੈ ਗਿਆ ਤਾਂ ਅੱਖਾਂ ਪੂੰਝਦਿਆਂ ਘੱਗੀ ਆਵਾਜ਼ ਵਿੱਚ ਬੋਲੀ, "ਇਹਨਾਂ ਪਾਪੀਆਂ ਦੀ ਖਾਤਰ ਉਹਨੇ ਸਾਰੀ ਉਮਰ ਚੰਮ ਪਟਾਇਆ। ਜਾਂਦਾ ਵਿਆ ਪੁੱਤ ਦੀ ਬਾਂਹ ਵੀ ਫੜਾ ਗਿਆ। ਅੱਜ ਤਾਈਂ ਉਹ ਦਿਨ ਰਾਤ ਇੱਕ ਕਰੀ ਰੱਖਦਾ। ਪਰ ਕੁੜੇ, ਇਹਨਾਂ ਨੇ ਸਾਡੇ ਨਾਲ ਆਹ ਕੀਤੀ। ਮੈਨੂੰ ਐਂ ਪਤਾ ਹੁੰਦਾ ਬਹੂ ਰਾਣੀ, ਮੈਂ ਆਪਦੇ ਪੁੱਤ ਨੂੰ ਇਹਨਾਂ ਦੇ ਘਰੇ ਪੈਰ ਨਾ ਪਾਉਣ ਦਿੰਦੀ।" ਤੇ ਉਹ ਧਰਮ ਸਿੰਘ ਕਿਆਂ ਨੂੰ ਕਿੰਨਾ ਚਿਰ ਮੰਦਾ ਬੋਲਦੀ ਰਹੀ। ਅਖੀਰ ਸੂਟੀ ਨੇ ਉਹਨੂੰ ਦਿਲਾਸਾ ਦੇ ਕੇ ਮੰਜੇ ਉੱਤੇ ਬਿਠਾ ਦਿੱਤਾ ਤੇ ਆਪ ਬਿਨਾਂ ਸੱਬਲ ਲਿਆਂ ਘਰ ਮੁੜ ਗਈ। ਜਦੋਂ ਜਗਸੀਰ ਬਾਹਰੋਂ ਆਇਆ ਤਾਂ ਨੰਦੀ ਅਜੇ ਹੌਲੀ-ਹੌਲੀ ਬੋਲਦੀ ਧਰਮ ਸਿੰਘ ਤੇ ਉਹਦੇ ਆਰ ਪਰਿਵਾਰ ਨੂੰ ਪੁਣੀ ਜਾਂਦੀ ਸੀ। ਜਗਸੀਰ ਨੂੰ ਗੱਲ ਦਾ ਤਾਂ ਪਤਾ ਲੱਗ ਗਿਆ, ਪਰ ਉਹ ਉਹਨੂੰ ਬਿਨਾਂ ਬੁਲਾਏ ਚੁੱਪ ਕਰਕੇ ਅੰਦਰ ਜਾ ਪਿਆ। ਅਜੇ ਵੀ ਜਗਸੀਰ ਦਾ ਭਾਰਾ ਪਿੰਡਾ ਸੁੰਨ ਜਿਹਾ ਹੋਇਆ ਪਿਆ ਸੀ ਤੇ ਉਹਦੇ ਸਿਰ ਨੂੰ ਬੜੀ ਘੇਰ ਚੜ੍ਹ ਰਹੀ ਸੀ। ਰੋਟੀ ਵੇਲੇ ਤਾਈਂ ਨੰਦੀ ਮੰਜੀ 'ਤੇ ਉਵੇਂ ਬੈਠੀ ਬਰੜਾਟ ਕਰੀ ਗਈ ਤੇ ਫਿਰ ਉੱਠ ਕੇ ਕੋਠੜੀ ਵੱਲ ਤੁਰ ਪਈ। ਉਹਨੂੰ ਅੱਜ ਦਿਸਣੋਂ ਉੱਕਾ ਬੰਦ ਹੋ ਗਿਆ ਸੀ। ਜੋ ਮਾੜੀ ਮੋਟੀ ਧੁੱਪ ਛਾਂ ਅੱਗੇ ਦਿਸਦੀ ਸੀ, ਅੱਜ ਉਹ ਵੀ ਨਹੀਂ ਸੀ ਦਿਸਦੀ। "ਤੂੰ ਆ ਗਿਆ ਪੁੱਤ?" ਕੋਠੜੀ ਦੇ ਬੂਹੇ ਦੀ ਚੁਗਾਠ ਨੂੰ ਟੋਹੰਦਿਆਂ ਉਹ ਬੋਲੀ ਤੇ ਜਗਸੀਰ ਦੀ ਹੌਲੀ ਦੇਣੇ ਆਖੀ ਹੂੰ ਉਹਨੂੰ ਬਿਲਕੁਲ ਨਾ ਸੁਣੀ। ਟੋਹ ਟਾਹ ਕੇ ਉਹ ਤੱਕ ਨਾਲ ਹੀ ਉਹਦੇ ਮੰਜੇ ਕੋਲ ਜਾ ਬੈਠੀ ਤੇ ਪਹਿਲਾਂ ਵਾਂਗ ਆਪ ਮੁਹਾਰੀ ਫੇਰ ਬੋਲਣ ਲੱਗ ਪਈ, "ਤੂੰ ਪੁੱਤਾ ਮੇਰੇ ਕੋਲ ਝੂਠ ਕਾਹਦਾ ਬੋਲਿਆ? ਕਾਹਦੀ ਖਾਤਰ ਝੂਠ ਬੋਲਿਆ? ਮੈਨੂੰ ਤਾਂ ਪਤਾ ਸੀ ਇਹਨਾਂ ਚੰਦਰਿਆਂ ਨੇ ਅੱਗੇ ਪਿੱਛੇ ਸਾਡੀ ਕੀਤੀ ਦਾ ਇਹੋ ਬਦਲਾ ਲੈਣਾ। ਭਲਾ ਇਹਨਾਂ ਜੱਟਵਾਦਾਂ ਤੋਂ, ਜਿਨ੍ਹਾਂ ਨੇ ਸਾਨੂੰ ਦੂਰ ਬਿਠਾ ਕੇ ਕੁੱਤਿਆਂ ਵਾਂਗੂੰ ਬੁਰਕੀ ਸਿੱਟਣੀ ਹੋਈ, ਕਦੇ ਕਿਸੇ ਦਾ ਭਲਾ ਹੁੰਦਾ ਹੈ?"
ਉਹ ਅਗਲੇ ਲੋਕ ਹੀ ਸੀ ਜਿਹੜੇ ਲਹੂ ਵਾਰਦੇ ਸੀ। ਹੁਣ ਤਾਂ। ਬੋਲਦਿਆਂ ਉਹਨੂੰ ਖੰਘ ਛਿੜ ਪਈ। ਖੰਘ ਵਿੱਚ ਉਲਝ ਕੇ ਉਹ ਦੇਹਲੀ ਉੱਤੇ ਹੀ ਬਹਿ ਗਈ। ਜਗਸੀਰ ਨੂੰ ਨੰਦੀ ਦੀਆਂ ਇਹਨਾਂ ਘਿਣਾਂ ਜਿਹੀਆਂ ਤੋਂ ਖਿਝ ਚੜ੍ਹਨ ਲੱਗ ਪਈ ਸੀ। ਨਾਲੇ ਉਹਦੇ ਸਿਰ ਨੂੰ ਚੜ੍ਹਦੀ ਘੇਰ ਇੰਨੀ ਵਧਦੀ ਜਾਂਦੀ ਸੀ ਕਿ ਨੰਦੀ ਦਾ ਮਰਨਊ ਬੋਲ ਵੀ ਉਹਦੇ ਤੋਂ ਸਹਾਰਿਆ ਨਹੀਂ ਸੀ ਜਾਂਦਾ। ਉਸ ਅੱਖਾਂ ਮੀਚ ਕੇ ਰਜਾਈ ਨਾਲ ਮੂੰਹ ਢੱਕ ਲਿਆ ਤੇ ਫੇਰ ਉਹਨੂੰ ਕੋਈ ਪਤਾ ਨਾ ਲੱਗਿਆ ਕਿ ਨੰਦੀ ਕਦੋਂ ਤਾਈਂ ਦੇਹਲੀ ਉੱਤੇ ਬੈਠੀ ਬੋਲਦੀ ਤੇ ਖੰਘਦੀ ਰਹੀ। ਇਹ ਸੀ 10ਵਾਂ ਭਾਗ ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਮੜ੍ਹੀ ਦੇ ਦੀਵੇ ਨਾਵਲ ਦਾ ਜਿਹੜਾ 11ਵਾਂ ਭਾਗ ਹੈ, ਉਹਦੀ ਆਡੀਓ ਸ਼ੇਅਰ ਕਰਾਂਗੇ। ਧੰਨਵਾਦ ਜੀ।